ਹਾਥੀ ਨੂੰ ਵੇਖ ਕੇ اک ਗਲ ਯਾਦ ਆਈ ਸੀ, ਪਤਾ ਨਹੀਂ ਸੱਚੀ ਜਾਂ ਕਿਸੇ ਨੇ ਝੂਠੀ ਬਣਾਈ ਸੀ। ਇੱਕ ਹਾਥੀ ਤੇ ਦਰਜੀ ਪੱਕੇ ਆੜੀ ਸੀ ਤੇ ਇੱਕ ਦਿਨ ਦਰਜੀ ਨੇ ਹਾਥੀ ਨਾਲ ਕੀਤੀ ਮਾੜੀ ਸੀ। ਹਾਥੀ ਨੇ ਸੁੰਢ ਅੰਦਰ ਕੀਤੀ ਤੇ ਦਰਜੀ ਨੇ ਸੂਈ ਚੁਭੋ ਦਿੱਤੀ। ਹਾਥੀ ਨੇ ਗੁੱਸੇ ਵਿੱਚ ਆ ਕੇ ਗੰਦੇ ਪਾਣੀ ਨਾਲ ਦਰਜੀ ਦੀ ਦੁਕਾਨ ਭਿਉਂ ਤੀ। ਜਿਵੇਂ ਦਾ ਕੋਈ ਬੀਜਦਾ, ਓਵੇਂ ਦਾ ਵੱਢ ਲੈਂਦਾ ਏ। ਉਦੋਂ ਪਤਾ ਲੱਗਿਆ ਕਿ ਹਾਥੀ ਵਰਗਾ ਜਾਨਵਰ ਵੀ ਕੋਈ ਧਰਤੀ ਤੇ ਰਹਿੰਦਾ। ਗਦੈਂਸਕ ਜ਼ੂ ਵਾਲਿਆਂ ਇੱਕ ਵੱਡਾ ਸਾਰਾ ਹਾਥੀ ਵੀ ਰੱਖਿਆ ਏ। ਜ਼ਿੰਦਗੀ ਵਿੱਚ ਪਹਿਲੀ ਵਾਰੀ ਹਾਥੀ ਨੂੰ ਮੈਂ ਨੇੜਿਓਂ ਤੱਕਿਆ। ਹਾਥੀ ਦੀ ਦੇਹ ਵਾਹਵਾ ਰਾਜੀ ਤੇ ਤਗੜੀ ਆ, ਯਾਦ ਸ਼ਕਤੀ ਬੜੀ ਤੇਜ਼ ਹੁੰਦੀ, ਨਾਲੇ ਹੁੰਦੀ ਮੋਟੀ ਚਮੜੀ ਆ। ਬੜੇ ਗੌਰ ਨਾਲ ਵੇਂਹਦੇ ਬੱਚਾ, ਬੁੱਢਾ ਤੇ ਨਿਆਣਾ ਸੀ। ਹਾਥੀ ਵੀ ਕੋਲ ਆ ਕੇ ਖੜ੍ਹ ਗਿਆ, ਲੱਗਦਾ ਸਿਆਣਾ ਸੀ। ਜਿੱਧਰ ਕੋਈ ਜ਼ਿਆਦਾ ਰੌਲਾ ਪਾਉਂਦਾ ਸੀ ਤੇ ਹਾਥੀ ਉੱਧਰ ਨੂੰ ਹੀ ਧੌਣ ਘੁਮਾਉਂਦਾ ਸੀ। ਹਾਥੀ ਇਸ਼ਾਰਿਆਂ ਨਾਲ ਕੁਝ ਸਮਝਾਉਂਦਾ ਸੀ, ਪਤਾ ਨਹੀਂ ਗੱਲਾਂ ਕਰਦਾ ਕਿ ਕੁਝ ਵਿਖਾਉਂਦਾ ਸੀ। ਇੱਕ ਬੱਚਾ ਜਿਹਾ ਹਾਥੀ ਹੋਰ ਦੂਰ ਖੜ੍ਹਿਆ ਸੀ, ਲੱਗਦਾ ਦੂਜੇ ਹਾਥੀ ਨਾਲ ਲੜਿਆ ਸੀ। ਇੱਕ ਫੋਟੋ ਵਿੱਚ ਹਾਥੀ ਨਾਲ ਖੜ੍ਹਿਆ ਲੋਕਾਂ ਦਾ ਢਾਣਾ ਸੀ, ਉਹ ਦੱਸਦੇ ਕਿ ਹਾਥੀ ਇੱਥੇ ਵਾਹਵਾ ਪੁਰਾਣਾ ਸੀ। ਹਾਥੀ ਲੋਕਾਂ ਦੇ ਲਾਗੇ ਆਉਂਦਾ, ਡਰਦਾ ਹੋਵੇ ਏਦਾਂ ਦਾ ਲੱਗਿਆ ਨਹੀਂ। ਹਾਥੀ ਸ਼ੇਰ ਨਾਲੋਂ ਵੀ ਜ਼ਿਆਦਾ ਹੀ ਸ਼ੇਰ ਸੀ, ਡਰ ਕੇ ਤਾਂ ਭੱਜਿਆ ਨਹੀਂ।